ਹਾਂਜੀ ਹਾਂਜੀ, ਠੀਕ ਹੈ ਜੀ। ਮੰਮੀ, ਚੂੜੀਆਂ ਸੋਹਣੀਆਂ ਲੱਗਣ ਡੀਆਂ ਨਾ ਤੁਹਾਡੀ ਧੀ ਨੂੰ?
ਬੜੀ ਆਕੜ ਮਾਰਨ ਡਈ ਆ ਨਨਾਣੇ।
ਲੈ ਭਾਬੀ, ਆਕੜ ਕਾਹਦੀ? ਤੂੰ ਹੀ ਕਿਹੜਾ ਘੱਟ ਗੱਲਾਂ ਸੁਣਾਈਆਂ ਮੈਨੂੰ ਇੱਥੇ। ਹੁਣ ਤੇ ਮੈਂ ਮੌਜਾਂ ਕਰੂੰ ਆਪਣੇ ਸਹੁਰੇ ਘਰ ਜਾ ਕੇ।
ਅੱਛਾ ਜੀ, ਕਿਹੜੀਆਂ ਮੌਜਾਂ?
ਸਭ ਤੋਂ ਪਹਿਲਾਂ ਜਾ ਕੇ ਤੇ ਮੈਂ ਕਰਾਉਣੇ ਰਿਬੌਂਡਿੰਗ ਵਾਲ, ਜਿਵੇਂ ਸਾਰੀ ਕੁੜੀਆਂ ਕਰਵਾਉਂਦੀਆਂ। ਉਸ ਤੋਂ ਬਾਅਦ ਮੈਂ ਲੈਣੀਆਂ 15-20 ਜੀਨਾਂ ਨਾਲ ਟੌਪ ਸੋਹਣੇ ਸੋਹਣੇ, ਜਿਵੇਂ ਸਾਰੀ ਕੁੜੀਆਂ ਲੈਂਦੀਆਂ। ਬਾਅਦ ਵਿੱਚ ਜਾਣਾ ਕੁੱਲੂ ਮਨਾਲੀ। ਨਹੀਂ ਨਹੀਂ, ਕੁੱਲੂ ਮਨਾਲੀ ਨਹੀਂ, ਹੁਣ ਸਾਰੇ ਦੁਬਈ ਜਾਂਦੇ ਆ, ਦੁਬਈ ਜਾਵਾਂਗੇ, ਫੇਰ ਮੌਜਾਂ ਹੀ ਮੌਜਾਂ।
ਹੇ ਹੇ, ਮੌਜਾਂ। ਜਿਉਂ ਜਿਉਂ ਰਿਬੌਂਡਿੰਗ ਦੇ ਵਾਲ ਖਰਾਬ ਹੋਈ ਜਾਣੇ ਨਾ, ਤਿਉਂ ਤੇ ਜ਼ਿੰਦਗੀ ਵੀ ਖਰਾਬ ਹੋਈ ਜਾਣੀ ਆ।
ਜਾ ਭਾਬੀ, ਤੂੰ ਸੜਦੀ ਆ ਮੇਰੇ ਤੋਂ, ਤਾਂ ਇੰਨੀ ਗੱਲ ਕਹਿਣ ਡਈ ਆ। ਸੱਚੀ ਤਾਂ ਨਹੀਂ ਕਹਿਣ ਡਈ ਨਾ?
ਸੱਚੀ ਕਹਿਣ ਡਈ ਮੈਂ।
ਵੈਸੇ ਭਾਬੀ, ਜਦੋਂ ਤੂੰ ਇੱਥੇ ਵਿਆਹ ਕੇ ਆਈ ਸੀ, ਤੂੰ ਵੀ ਬਾਲ ਰਿਬੌਂਡਿੰਗ ਕਰਵਾਏ ਸੀ, ਜੀਨਾਂ ਲਈਆਂ ਸੀ, ਟੌਪ ਲਏ ਸੀ। ਤੈਨੂੰ ਵੇਖ ਕੇ ਤੇ ਮੈਂ ਬੜੀ ਇੰਪ੍ਰੈਸ ਹੋਈ ਸੀ। ਹੁਣ ਵਾਲ ਵਿਖਾਈਂ ਜਰਾ ਆਪਣੇ। ਹਾਏ, ਇਹ ਤੇ ਝਾੜੂ ਤੋਂ ਵੀ ਭੈੜੇ ਹੋਏ ਪਏ ਆ।
ਜ਼ਿੰਦਗੀ ਵੀ ਝਾੜੂ ਤੋਂ ਭੈੜੀ ਹੋ ਜਾਂਦੀ ਸਹੁਰਿਆਂ 'ਚ।
ਜਾ।